ਲੋਕ ਸਭਾ ਦੀਆਂ ਚੋਣਾਂ ਨਿਬੜੀਆਂ ਹੈ ਤੇ ਉਸ ਤੋਂ ਬਾਅਦ ਐਨਡੀਏ ਦੀ ਸਰਕਾਰ ਜਿਹੜੀ ਭਾਰਤ ਦੇ ਵਿੱਚ ਬਣ ਗਈ ਹੈ, ਕਿਵੇਂ ਵੇਖਦੇ ਹੋ ਇਹ ਜਿਹੜੀ ਹੁਣ ਇਕੱਠੇ ਹੋ ਕੇ ਸਰਕਾਰ ਬਣੀ ਹੈ, ਗਠਬੰਧਨ ਦੀ ਸਰਕਾਰ ਹੈ, ਇਹ ਕਿੰਨੇ ਕੁ ਆਸਾਰ ਲੱਗਦੇ ਨੇ ਤੁਹਾਨੂੰ?
ਤੇ ਐਤਕੀ ਇਹ ਪਹਿਲੀ ਇਹਨਾਂ ਦੀ ਕੋਲੀਸ਼ਨ ਦੀ ਸਰਕਾਰ ਹੈਗੀ ਆ, ਜਿਹਦੇ ਵਿੱਚ ਚੰਦਰ ਬਾਬੂ ਨਾਇਡੂ ਆਂਧਰਾ ਤੋਂ ਤੇ ਨਾਲ ਦੀ ਨਾਲ ਨਤੀਸ਼ ਕੁਮਾਰ ਬਿਹਾਰ ਤੋਂ, ਉਹ ਇਹਨਾਂ ਦੇ ਭਾਈਵਾਲ ਹੈਗੇ। ਪਰ ਇੱਕ ਤਰ੍ਹਾਂ ਦੇ ਨਾਲ ਜੇ ਜਾਵੇ ਤਾਂ ਇਹ ਸਰਕਾਰ ਨਿਤਿਨ ਜਿਵੇਂ ਕਹਿੰਦੇ ਨਤੀਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਦੀਆਂ ਵਿਸਾਖੀਆਂ ਦੇ ਉੱਤੇ ਹੀ ਚੱਲ ਰਹੀ ਹੈਗੀ ਆ।
ਹੂੰ ਅਹ ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਪਹਿਲਾਂ ਬਹੁਮਤ ਦੀ ਸਰਕਾਰ ਸੀ ਉਹਨਾਂ ਦੀ ਤੇ ਉਦੋਂ ਆਪਣੀਆਂ ਮਰਜ਼ੀਆਂ ਉਹਨਾਂ ਨੇ ਚਲਾਈਆਂ ਔਰ ਕਿਤੇ ਈਡੀ ਦੀ ਰੇਡ ਵੱਜਦੀ ਸੀ, ਉਸ ਤੋਂ ਬਾਅਦ ਲੀਡਰ ਅਗਲੇ ਦਿਨ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਸੀ, ਫਿਰ ਸਾਰੇ ਕੇਸ ਉਹਨਾਂ ਦੇ ਜਿਹੜੇ ਆ ਕਲੀਅਰ ਹੋ ਜਾਂਦੇ ਸੀ, ਵੀ ਹੁਣ ਉਹ ਖੁੱਲ੍ਹ ਕੇ ਖੇਡ ਨਹੀਂ ਸਕਣਗੇ ਉਸ ਤਰ੍ਹਾਂ, ਹੁਣ ਉਹਨਾਂ ਨੂੰ ਸਹਿਯੋਗੀਆਂ ਨੂੰ ਨਾਲ ਲੈ ਕੇ ਹੀ ਚੱਲਣਾ ਪਏਗਾ ਤੇ ਆਪ ਮੁਹਾਰੇ ਫੈਸਲੇ ਜਿਹੜੇ ਕਰਨੇ ਹੁਣ ਭਾਜਪਾ ਨੂੰ ਔਖੇ ਹੋ ਜਾਣਗੇ।
ਜੀ ਬਿਲਕੁਲ ਤੁਹਾਡੀ ਗੱਲ ਠੀਕ ਆ ਇਹ, ਕਿਉਂਕਿ ਜਿਹਦੇ ਨਾਲ ਇਹਨਾਂ ਨੇ ਪਿਛਲੇ ਦਸ ਸਾਲ ਐ ਲੋਕਾਂ ਨੂੰ ਕੁੱਟ ਕੇ ਜਾਂ ਬਾਹਾਂ ਮਰੋੜ ਮਰੋੜ ਕੇ ਲੀਡਰਾਂ ਨੂੰ ਭਾਜਪਾ ਦੇ ਵਿੱਚ ਇਹ ਸ਼ਾਮਲ ਕੀਤਾ ਸੀਗਾ।
ਸਭ ਤੋਂ ਜਿਹੜੀ ਕਰਾਰੀ ਹਾਰ ਹੋਈ ਆ ਉਹ ਹੋਈ ਆ ਅਕਾਲੀ ਦਲ ਦੀ। ਇਹ ਖੇਤਰੀ ਪਾਰਟੀ ਦਾ ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਘਟਣਾ ਔਰ ਖਤਮ ਹੋਣ ਦੇ ਕਗਾਰ ਤੇ ਜਾਣਾ, ਕੀ ਮੰਨਦੇ ਹੋ ਤੁਸੀਂ ਪੰਜਾਬ ਦੇ ਲਈ ਖੇਤਰੀ ਪਾਰਟੀ ਦਾ ਹੋਣਾ ਕਿੰਨਾ ਕੁ ਲਾਜ਼ਮੀ, ਔਰ ਅਕਾਲੀ ਦਲ ਜਿਹੜੀ ਆ ਖੇਤਰੀ ਪਾਰਟੀ ਸੀ, ਸਾਡੀ ਪੰਥਕ ਪਾਰਟੀ ਸੀ, ਉਹ ਇਸ ਲੈਵਲ ਤੱਕ ਕਿਵੇਂ ਪਹੁੰਚੀ?
ਬਿਲਕੁਲ ਬਾਈ ਜੀ, ਦੇਖੋ ਉੱਨੀ ਸੌ ਵੀਹ ਦੇ ਵਿੱਚ ਇਹ ਜਿਹੜੀ ਪਾਰਟੀ ਬਣੀ ਸੀਗੀ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦਾ ਕੁਰਬਾਨੀਆਂ ਭਰਿਆ ਇਤਿਹਾਸ ਰਿਹਾ, ਪਰ ਜਿਸ ਤਰੀਕੇ ਦੇ ਨਾਲ ਇਹ ਹਾਸ਼ੀਏ ਤੇ ਚਲੀ ਗਈ ਹੈ ਇਸ ਵਾਰ, ਇਹ ਫਿਕਰ ਕਰਨ ਦੀ ਲੋੜ ਹੈਗੀ ਆ। ਨਿਊਜ਼ ਪੜ੍ਹ ਰਿਹਾ ਸੀ ਵੀ ਗੋਲੀਬਾਰੀ ਹੋਈ ਆ ਜਿਹਦੇ ਵਿੱਚ ਆਪਣੇ ਪੰਜਾਬੀ ਪਰਿਵਾਰਾਂ ਦੇ ਵਿੱਚ ਦੋ ਬ੍ਰਦਰਾਂ ਨੇ ਇੱਕ ਦੂਜੇ ਦੇ ਉੱਤੇ ਗੋਲੀ ਚਲਾ ਦਿੱਤੀ ਆ ਤੇ ਤੀਸਰਾ ਕੋਈ ਮੇਰਾ ਖਿਆਲ ਆ ਕੁੜੀ ਮਾਰੀ ਗਈ ਹੈਗੀ ਆ। ਪੂਰੀ ਕਹਾਣੀ ਦੋਹਾਂ ਖਬਰਾਂ ਦੀ ਦੱਸਿਓ ਤਾਂ ਜਰਾ ਇੱਧਰੋਂ ਤੁਹਾਡੇ ਵੱਲੋਂ।
ਅ ਬਿਲਕੁਲ, ਇੱਕ ਤਾਂ ਪਹਿਲਾਂ ਆਪਾਂ ਨਿਊਯਾਰਕ ਦੀ ਗੱਲ ਕਰੀਏ, ਔਰ ਨਿਊਯਾਰਕ ਜਿੱਥੇ ਮੈਂ ਰਹਿੰਦਾ ਹੈ ਇੱਥੋਂ ਤਕਰੀਬਨ ਦਸ ਕੁ ਬਲਾਕ ਦੂਰ ਦੀ ਗੱਲ ਹੈ ਉਹ, ਔਰ ਦੋ ਸਕੇ ਭਰਾ ਸੀਗੇ ਔਰ ਇੱਕ ਭਰਾ ਨੇ ਦੂਸਰੇ ਭਰਾ ਨੂੰ ਗੋਲੀ ਮਾਰੀ ਪਹਿਲਾਂ। ਪ੍ਰੋਗਰਾਮ MERA AMERICA ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਗੱਲਬਾਤ ਕਰਾਂਗੇ ਪੰਜਾਬ ਇੰਡੀਆ ਦੇ ਵਿੱਚ ਹੋਈਆਂ ਲੋਕ ਸਭਾ ਦੀਆਂ ਚੋਣਾਂ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਸੈਂਟਰ ਦੇ ਵਿੱਚ ਜਿਹੜੀ ਸਰਕਾਰ ਬਣੀ ਆ।
ਦੁਬਾਰਾ ਸਰਕਾਰ, ਉਹਦੇ ਬਾਰੇ ਗੱਲਬਾਤ ਕਰਾਂਗੇ। ਫਿਰ ਪੰਜਾਬ ਦੇ ਵਿੱਚ ਖਾਸ ਤੌਰ ਤੇ ਅਕਾਲੀ ਦਲ ਕਿੱਧਰ ਨੂੰ ਜਾ ਰਿਹਾ ਹੈ, ਅਕਾਲੀ ਦਲ ਦਾ ਇਹ ਨਿਘਾਰ ਇੱਕ ਸੀਟ ਤੱਕ ਸੀਮਿਤ ਹੋ ਕੇ ਰਹਿ ਜਾਣਾ, ਇਹਦੇ ਬਾਰੇ ਗੱਲਬਾਤ। ਉਸ ਤੋਂ ਬਾਅਦ ਕਾਂਗਰਸ ਜਿਹੜੀ ਕਿ ਹੁਣ ਉੱਭਰ ਕੇ ਸਾਹਮਣੇ ਆਈ ਹੈ ਔਰ ਸੱਤ ਸੀਟਾਂ ਲੈ ਗਈ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਹੈ ਜਿਹੜੀ ਜਿਹੜੀ ਕਿ ਬਾਨਵੇਂ ਵਿਧਾਨ ਸਭਾ ਦੀਆਂ ਸੀਟਾਂ ਜਿਹੜੀਆਂ ਜਿੱਤ ਚੁੱਕੀ ਸੀ ਤੇ ਲੋਕ ਸਭਾ ਦੇ ਵਿੱਚ ਆ ਕੇ ਹੁਣ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਈ ਹੈ, ਉਹਦੇ ਬਾਰੇ। ਤੇ ਉਸ ਤੋਂ ਬਾਅਦ ਆਵਾਂਗੇ ਅਮਰੀਕਾ। ਅਮਰੀਕਾ ਦੇ ਵਿੱਚ ਨਿਊ ਜਰਸੀ ਏਰੀਏ ਔਰ ਨਿਊਯਾਰਕ ਦੇ ਵਿੱਚ ਵਾਰਦਾਤਾਂ ਵੱਡੀਆਂ ਹੋਈਆਂ, ਸਾਡੀ ਕਮਿਊਨਿਟੀ, ਪੰਜਾਬੀ ਕਮਿਊਨਿਟੀ ਉਹਦੇ ਵਿੱਚ ਇਨਵੋਲਵ ਹੈ। ਤੇ ਉਸ ਤੋਂ ਬਾਅਦ ਫਰੈਜ਼ਨੋ ਦੇ ਵਿੱਚ ਪੁਲਿਸ ਮਹਿਕਮੇ ਦੇ ਵਿੱਚ ਸਾਡੇ ਜਿਹੜੇ ਸਿੱਖ ਨੌਜਵਾਨ ਆ ਕਾਫੀ ਵੱਡੇ ਲੈਵਲ ਤੱਕ ਪਹੁੰਚੇ, ਗੱਲਬਾਤ ਕਰਾਂਗੇ। ਖਬਰਾਂ ਤੇ ਡਿਸਕਸ਼ਨ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਜੁੜਨਗੇ ਫਰਿਜ਼ਨੋ ਤੋਂ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਆਓ ਸਵਾਗਤ ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ MERA AMERICA ਦੇ ਵਿੱਚ ਤੁਹਾਡਾ।
ਜਿੰਨੇ ਵੀ ਦਰਸ਼ਕ ਇਸ ਵੇਲੇ ਸਾਡਾ ਪ੍ਰੋਗਰਾਮ MERA AMERICA ਵੇਖ ਰਹੇ ਜੀ, ਹੈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਨੀਟੇ ਵੀਰ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰੀਏ, ਲੋਕ ਸਭਾ ਦੀਆਂ ਚੋਣਾਂ ਨਿਬੜੀਆਂ ਹੈ ਤੇ ਉਸ ਤੋਂ ਬਾਅਦ ਐਨਡੀਏ ਦੀ ਸਰਕਾਰ ਜਿਹੜੀ ਭਾਰਤ ਦੇ ਵਿੱਚ ਬਣ ਗਈ ਹੈ। ਹਾਲਾਂਕਿ ਬਹੁਮਤ ਜਿਹੜੀ ਉਹ ਭਾਜਪਾ ਨੂੰ ਨਹੀਂ ਮਿਲੀ, ਪਰ ਨਾਲ ਦੀਆਂ ਜਿਹੜੀਆਂ ਸਹਿਯੋਗੀ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਨੇ ਸਰਕਾਰ ਬਣਾ ਲਈ ਹੈ। ਕਿਵੇਂ ਵੇਖਦੇ ਹੋ ਇਹ ਜਿਹੜੀ ਹੁਣ ਇਕੱਠੇ ਹੋ ਕੇ ਸਰਕਾਰ ਬਣੀ ਹੈ, ਗਠਬੰਧਨ ਦੀ ਸਰਕਾਰ ਹੈ, ਕਿੰਨੇ ਕੁ ਆਸਾਰ ਲੱਗਦੇ ਨੇ ਤੁਹਾਨੂੰ?
ਦੇਖੋ, ਪਹਿਲੀ ਗੱਲ ਤਾਂ ਆਪਾਂ ਜਿਹੜਾ ਇੰਡੀਆ ਗੱਠਜੋੜ ਆ ਉਹਨੂੰ ਮੁਬਾਰਕਬਾਦ ਦੇਣੀ ਚਾਹਾਂਗੇ, ਜਿਨ੍ਹਾਂ ਨੇ ਬਹੁਤ ਅੱਛੇ ਮੁੱਦਿਆਂ ਨੂੰ ਲੈ ਕੇ ਬੜੇ ਤਰੀਕੇ ਦੇ ਨਾਲ, ਜਿਵੇਂ ਕਹਿ ਲਓ ਧਰਮ, ਨਸਲ, ਜਾਤ ਤੋਂ ਹਟ ਕੇ ਇੱਕ ਤਰ੍ਹਾਂ ਦੀ ਇਲੈਕਸ਼ਨ, ਇੱਕ ਜਿਵੇਂ ਕਹਿ ਲਓ ਵੀ ਸੰਵਿਧਾਨ ਨੂੰ ਬਚਾਉਣ ਵਾਸਤੇ ਹੋਕਾ ਦੇ ਕੇ ਲੜੀ ਤੇ ਕਿਤੇ ਨਾ ਕਿਤੇ ਲੋਕਾਂ ਨੇ ਮੈਂਡੇਟ ਵੀ ਬਹੁਤ ਅੱਛਾ ਦਿੱਤਾ।
ਹੂੰ
ਬੇਸ਼ੱਕ ਉਹ ਸਰਕਾਰ ਬਣਾਉਣ ਤੱਕ ਨਹੀਂ ਪਹੁੰਚ ਸਕੇ, ਪਰ ਜਿਹੜੇ ਭਾਜਪਾ ਦੇ ਵਾਅਦੇ ਸੀਗੇ ਵੀ ਤਿੰਨ ਸੌ ਸੱਤਰ ਚਾਰ ਸੌ ਪਾਰ, ਉਹਨਾਂ ਦੀ ਉਹਨਾਂ ਨੇ ਇੱਕ ਤਰ੍ਹਾਂ ਦੇ ਨਾਲ ਫੂਕ ਕੱਢ ਦਿੱਤੀ ਆ। ਤੇ ਹੁਣ ਤੱਕ ਜਿਹੜੀ ਮੋਦੀ ਸਰਕਾਰ ਆ, ਪਿਛਲੇ ਦਸ ਸਾਲ ਇਹਨਾਂ ਨੇ ਜਿਵੇਂ ਕਹਿ ਲਾ ਵੀ ਬਹੁਮਤ ਦੇ ਨਾਲ, ਚੰਗੇ ਬਹੁਮਤ ਚਲਾ ਕੇ ਸਰਕਾਰਾਂ ਚਲਾਈਆਂ ਹੈਗੀਆਂ ਤੇ ਐਤਕੀ ਇਹ ਪਹਿਲੀ ਇਹਨਾਂ ਦੀ ਕੋਲੀਜਨ ਦੀ ਸਰਕਾਰ ਹੈਗੀ ਆ, ਜਿਹਦੇ ਵਿੱਚ ਚੰਦਰ ਬਾਬੂ ਨਾਇਡੂ ਆਂਧਰਾ ਤੋਂ ਤੇ ਨਾਲ ਦੀ ਨਾਲ ਨਤੀਸ਼ ਕੁਮਾਰ ਬਿਹਾਰ ਤੋਂ, ਉਹ ਇਹਨਾਂ ਦੇ ਭਾਈਵਾਲ ਹੈਗੇ ਆ ਤੇ ਕੁਛ ਹੋਰ ਛੋਟੀਆਂ ਮੋਟੀਆਂ ਜਿਵੇਂ ਕਹਿ ਲਓ ਪਾਰਟੀਆਂ ਇਹਨਾਂ ਦੇ ਨਾਲ ਆਈਆਂ ਹੈਗੀਆਂ। ਪਰ ਇੱਕ ਤਰ੍ਹਾਂ ਦੇ ਨਾਲ ਜੇ ਕਿਹਾ ਜਾਵੇ ਤਾਂ ਇਹ ਸਰਕਾਰ ਨਿਤਿਨ ਜਿਵੇਂ ਕਹਿ ਲਓ ਨਤੀਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਦੀਆਂ ਵਿਸਾਖੀਆਂ ਦੇ ਉੱਤੇ ਹੀ ਚੱਲ ਰਹੀ ਹੈਗੀ ਆ ਤੇ ਉਹਦਾ ਕਰਕੇ ਉਹ ਮੰਤਰਾਲੇ ਵੀ ਕਾਫੀ ਵੱਡੇ ਰਹੇ ਸੀ, ਪਰ ਬੇਸ਼ੱਕ ਗ੍ਰਹਿ ਮੰਤਰਾਲਾ, ਮੰਤਰਾਲਾ, ਰੱਖਿਆ ਵਿਭਾਗ ਜਾਂ ਜਿਹੜਾ ਖਜ਼ਾਨਾ ਹੁੰਦਾ ਉਹ ਭਾਜਪਾ ਆਪਦੇ ਕੋਲ ਰੱਖਣ ਦੇ ਵਿੱਚ ਕਾਮਯਾਬ ਹੋ ਗਈ ਹੈ। ਤੇ ਪਰ ਉਹ ਇਸ ਸਮੇਂ ਮੇਰਾ ਖਿਆਲ ਹੈ ਵੀ ਜਿਹੜਾ ਸਪੀਕਰ ਨੂੰ ਲੈ ਕੇ ਕਾਫੀ ਰੌਲਾ ਰੱਪਾ ਪਿਆ ਹੋਇਆ ਤੇ ਛੱਬੀ ਤਰੀਕ ਨੂੰ ਉਹਦੀ VOTING ਹੋਊਗੀ। ਦੇਖਦੇ ਹਾਂ, ਕਿਉਂਕਿ ਜਿਹੜੇ ਚੰਦਰ ਬਾਬੂ ਨਾਇਡੂ ਹੋਣੀ ਆ ਜਾਂ ਨਤੀਸ਼ ਕੁਮਾਰ ਹੋਣੀ ਆ, ਉਹ ਚਾਹੁੰਦੇ ਆ ਵੀ ਜਿਹੜਾ ਸਪੀਕਰ ਸਾਡਾ ਹੋਵੇ, ਵੀ ਕੱਲ੍ਹ ਨੂੰ ਭਾਜਪਾ ਕਿਤੇ ਆਪਣੀਆਂ ਪੁਰਾਣੀਆਂ ਕਰਤੂਤਾਂ ਤੇ ਨਾ ਆ ਜਾਵੇ, ਸਾਡੇ ਐਮ ਪੀ ਵਗੈਰਾ ਤੋੜ ਕੇ ਆਪਦੀ ਜਿਹੜੀ ਬਹੁਮਤ ਆ ਉਹ ਜੇ ਮਤਲਬ ਸਾਬਤ ਕਰ ਦੇਵੇ ਤੇ ਸਾਨੂੰ ਕਰ ਦਿੱਤਾ ਜਾਵੇ। ਸੋ ਹੁਣ ਦੇਖਣ ਵਾਲੀ ਗੱਲ ਹੋਊਗੀ ਵੀ ਜਿਹੜੀ ਭਾਜਪਾ ਸਰਕਾਰ ਹੈਗੀ ਆ, ਇਹ ਕਿਸ ਤਰੀਕੇ ਦੇ ਨਾਲ ਚੱਲ ਪਾਉਂਦੀ ਆ, ਦੇ ਵਿੱਚ ਕੀ ਇਹ ਸਾਰਾ ਕੁਝ ਬੈਲੈਂਸ ਰੱਖ ਕੇ ਪਾਰ ਲਾਉਣਗੇ, ਕਿਉਂਕਿ ਕਾਫੀ ਸਾਰੀਆਂ ਦੇ ਉੱਤੇ ਇਹਨਾਂ ਦੇ ਆਪਸ ਵਿੱਚ ਮਤਭੇਦ ਹੋਣਗੇ, ਕਿਉਂਕਿ ਜਿਵੇਂ ਇਹ ਦਰ ਦਰਕਨਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਮੁਸਲਿਮ ਭਾਈਚਾਰੇ ਨੂੰ, ਕਿਉਂਕਿ ਦੂਸਰੇ ਬਾਬੂ ਨਾਇਡੂ ਉਹਨਾਂ ਨੇ ਮੁਸਲਮਾਨ ਭਾਈਚਾਰੇ ਨਾਲ ਵਾਅਦੇ ਕੀਤੇ ਹੋਏ ਆ ਵੀ ਤੁਹਾਡਾ ਜਿਹੜਾ ਰਿਜ਼ਰਵੇਸ਼ਨ ਹੈਗੀ ਆ ਉਹ ਪੂਰੀ ਦੀ ਪੂਰੀ ਕਾਇਮ ਰਹੂਗੀ, ਤੇ ਜਿਹੜਾ ਸਿਵਲ ਕੋਡ ਜਿਵੇਂ ਕਹਿ ਲਓ ਵੀ ਇਹ ਸੀ ਸੀ ਏ ਚੱਲ ਰਿਹਾ ਸੀਗਾ ਤੇ ਉਹਨੂੰ ਵੀ ਅਸੀਂ ਉਹਦੇ ਵਿਰੋਧ ਦੇ ਵਿੱਚ ਗੱਲ ਕਰਾਂਗੇ। ਤੇ ਨਾਲ ਦੀ ਨਾਲ ਜਿਹੜੇ ਇਹ ਆਪਦੇ ਪ੍ਰਦੇਸ਼ਾਂ ਦੇ ਵਾਸਤੇ ਵੱਧ ਅਧਿਕਾਰ ਜਿਵੇਂ ਕਹਿੰਦੇ ਹੁੰਦੇ ਆ ਵੀ ਸਪੈਸ਼ਲ ਦਰਜਾ ਮੰਗਦੇ ਆ ਰਹੇ ਆ, ਉਹ ਹੁਣ ਵੇਖਦੇ ਇਹਨਾਂ ਨੂੰ ਮਿਲਦਾ ਕਿ ਨਹੀਂ ਮਿਲਦਾ, ਸਪੀਕਰ ਇਹਨਾਂ ਕੋਲੇ ਆਉਂਦਾ ਕਿ ਨਹੀਂ ਆਉਂਦਾ। ਇਸੇ ਤਰੀਕੇ ਦੇ ਨਾਲ ਜਿਹੜੀ ਇੰਡੀਆ ਗੱਠਜੋੜ ਆ ਉਹ ਵੀ ਕਿਸੇ ਇਸੇ ਫਰਾਕ ਦੇ ਵਿੱਚ ਬੈਠੇ ਆ ਵੀ ਇਹਨਾਂ 'ਚ ਕੋਈ ਦਰਾੜ ਪਵੇ ਤੇ ਅਸੀਂ ਨਾਇਡੂ ਹੋਣਾ ਦੀ ਮਦਦ ਕਰਕੇ ਤੇ ਜਿਹੜਾ ਆਪਦਾ ਗਠਬੰਧਨ ਉਹ ਲਿਆ ਸਕੀਏ। ਤੇ ਹੁਣ ਵੇਖਣ ਵਾਲੀ ਗੱਲ ਹੋਊਗੀ ਵੀ ਕਿਸ ਤਰੀਕੇ ਦੇ ਨਾਲ ਅੱਗੇ ਜਿਹੜੀ ਸਾਰੀ ਕਹਾਣੀ ਤੁਰਦੀ ਆ।
ਅਹ ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਪਹਿਲਾਂ ਬਹੁਮਤ ਦੀ ਸਰਕਾਰ ਸੀ ਉਹਨਾਂ ਦੀ ਤੇ ਉਦੋਂ ਆਪਣੀਆਂ ਮਰਜ਼ੀਆਂ ਉਹਨਾਂ ਨੇ ਚਲਾਈਆਂ, ਰਾਤੋਂ ਰਾਤ ਨੋਟ ਬੰਦ ਕਰਤੇ, ਕਿਤੇ ਤਿੰਨ ਸੌ ਸੱਤਰ ਧਾਰਾ ਜਿਹੜੀ ਆ ਉਹ ਤੋੜਤੀ, ਔਰ ਕਿਤੇ ਈਡੀ ਦੀ ਰੇਡ ਵੱਜਦੀ ਸੀ, ਉਸ ਤੋਂ ਬਾਅਦ ਲੀਡਰ ਅਗਲੇ ਦਿਨ ਭਾਜਪਾ ਦੇ ਵਿੱਚ ਸ਼ਾਮਲ ਹੋ ਜਾਂਦੇ ਸੀ, ਫਿਰ ਸਾਰੇ ਕੇਸ ਉਹਨਾਂ ਦੇ ਜਿਹੜੇ ਆ ਕਲੀਅਰ ਹੋ ਜਾਂਦੇ ਸੀ। ਵੀ ਹੁਣ ਉਹ ਖੁੱਲ੍ਹ ਕੇ ਖੇਡ ਨਹੀਂ ਸਕਣਗੇ ਉਸ ਤਰ੍ਹਾਂ, ਹੁਣ ਉਹਨਾਂ ਨੂੰ ਸਹਿਯੋਗੀਆਂ ਨੂੰ ਨਾਲ ਲੈ ਕੇ ਹੀ ਚੱਲਣਾ ਪਏਗਾ ਤੇ ਆਪ ਮੁਹਾਰੇ ਫੈਸਲੇ ਜਿਹੜੇ ਕਰਨੇ ਹੁਣ ਭਾਜਪਾ ਨੂੰ ਔਖੇ ਹੋ ਜਾਣਗੇ।
ਜੀ ਬਿਲਕੁਲ ਤੁਹਾਡੀ ਗੱਲ ਠੀਕ ਆ ਇਹ, ਕਿਉਂਕਿ ਜਿਹਦੇ ਨਾਲ ਇਹਨਾਂ ਨੇ ਪਿਛਲੇ ਦਸ ਸਾਲ ਐ ਲੋਕਾਂ ਨੂੰ ਕੁੱਟ ਕੇ ਜਾਂ ਬਾਹਾਂ ਮਰੋੜ ਮਰੋੜ ਕੇ ਲੀਡਰਾਂ ਨੂੰ ਭਾਜਪਾ ਦੇ ਵਿੱਚ ਇਹ ਸ਼ਾਮਲ ਕੀਤਾ ਸੀਗਾ, ਉਸ ਚੀਜ਼ ਨੂੰ ਤਾਂ ਕਿਤੇ ਨਾ ਕਿਤੇ ਰੋਕ ਲੱਗੀ ਆ। ਕਿਉਂਕਿ ਜੇ ਆਪਾਂ ਕਹੀਏ ਵੀ ਇਕੱਲਾ ਧਰਮ ਦਾ ਪੱਤਾ ਖੇਡ ਕੇ ਹੀ ਇਹ ਸਾਰਾ ਕੁਝ ਹੁੰਦਾ ਹੁੰਦਾ ਤਾਂ ਉਹਦੇ ਉੱਤੇ ਲੋਕਾਂ ਨੇ ਇਹਨਾਂ ਦੇ ਚਪੇੜ ਮਾਰੀ ਆ। ਕਿਉਂਕਿ ਜਿਹੜੀ ਜਿਵੇਂ ਕਹਿ ਲਓ ਵੀ ਯੂਪੀ ਤੋਂ ਜਿੱਥੇ ਰਾਮ ਮੰਦਿਰ ਬਣਿਆ ਹੈਗਾ, ਜਿਹੜੀ ਉਹ ਸੀਟ ਸੀ ਉਹ ਵੀ ਭਾਜਪਾ ਹਾਰੀ।
ਹੂੰ
ਤੇ ਇਹਦੇ ਸਾਰੇ ਦੇ ਜਿਵੇਂ ਕਹਿ ਲਓ ਚੱਲਦੇ ਹੋਏ ਜਿਹੜੇ ਆਪਣੇ ਪ੍ਰਧਾਨ ਮੰਤਰੀ ਬਹੁਤ ਘੱਟ ਵੋਟਾਂ ਤੇ ਪਿਛਲੇ ਸਾਲਾਂ ਦੇ ਨਾਲੋਂ ਮਸਾਂ ਡੇਢ ਕੁ ਲੱਖ ਵੋਟ ਤੇ ਜਿੱਤੇ ਹੈਗੇ ਆ, ਤੇ ਪਿਛਲੇ ਸਾਲ ਉਹ ਚਾਰ ਲੱਖ ਸਾਢੇ ਚਾਰ ਲੱਖ ਵੋਟ ਤੇ ਜਿੱਤਦੇ ਰਹੇ ਹੈਗੇ ਆ।
ਹੂੰ
ਤੇ ਇਸੇ ਤਰੀਕੇ ਦੇ ਨਾਲ ਜੇ ਆਪਾਂ ਅਖਿਲੇਸ਼ ਦੀ ਗੱਲ ਕਰੀਏ ਤਾਂ ਦੇਖੋ ਉਹਨਾਂ ਨੇ ਬਹੁਤ ਤਰ੍ਹਾਂ ਦੇ ਵਿੱਚ ਚੌਂਤੀ ਪੈਂਤੀ ਸੀਟਾਂ ਉੱਥੋਂ ਕੱਢੀਆਂ ਤੇ ਸੱਤ ਸੀਟਾਂ ਕਾਂਗਰਸ ਲੈ ਗਈ, ਤੇ ਜਿਹੜੀ ਭਾਜਪਾ ਸੀ ਇਹ ਮਤਲਬ ਸੱਤ ਸੀਟਾਂ ਯੂਪੀ ਦੇ ਵਿੱਚੋਂ ਲੈ ਕੇ ਜਾਵਾਂਗੇ, ਇਹਨਾਂ ਦਾ ਕਿਤੇ ਨਾ ਕਿਸੇ ਹੱਦ ਤੱਕ ਢਹਿ ਗਿਆ।
ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਹੁਣ ਤੁਸੀਂ ਨੋਟ ਕੀਤਾ ਹੋਣਾ, ਹੁਣ ਮੋਦੀ ਦੀ ਗਰੰਟੀ ਮੋਦੀ ਦੀ ਬਜਾਏ ਹੁਣ ਐਨ ਡੀ ਏ ਦੀਆਂ ਗੱਲਾਂ ਹੋਣ ਲੱਗ ਪਈਆਂ। ਸੋ ਇਸ ਸਾਰੇ ਚੀਜ਼ ਦੇ ਮੱਦੇਨਜ਼ਰ ਲੱਗਦਾ ਵੀ ਜੋ ਭਾਜਪਾ ਕਰਦੀ ਆਈ ਹੈ, E D, C B I, income tax, ਉਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਰੋਕ ਲੱਗੂਗੀ।
ਹੂੰ ਬਿਲਕੁਲ, ਹੁਣ ਆਪਾਂ ਚੱਲਦੇ ਹਾਂ ਪੰਜਾਬ ਦੇ ਵਿੱਚ। ਉੱਥੇ ਲੋਕ ਸਭਾ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਸਭ ਤੋਂ ਜਿਹੜੀ ਕਰਾਰੀ ਹਾਰ ਹੋਈ ਆ, ਉਹ ਹੋਈ ਆ ਅਕਾਲੀ ਦਲ ਦੀ, ਔਰ ਇੱਕ ਸੀਟ ਤੇ ਸਿਮਟ ਕੇ ਰਹਿ ਗਿਆ ਅਕਾਲੀ ਦਲ। ਔਰ ਇਹ ਖੇਤਰੀ ਪਾਰਟੀ ਦਾ ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਘਟਣਾ ਔਰ ਖਤਮ ਹੋਣ ਦੇ ਕਗਾਰ ਤੇ ਜਾਣਾ, ਕੀ ਮੰਨਦੇ ਹੋ ਤੁਸੀਂ ਪੰਜਾਬ ਦੇ ਲਈ ਖੇਤਰੀ ਪਾਰਟੀ ਦਾ ਹੋਣਾ ਕਿੰਨਾ ਕੁ ਲਾਜ਼ਮੀ? ਔਰ ਅਕਾਲੀ ਦਲ ਜਿਹੜੀ ਆ ਖੇਤਰੀ ਪਾਰਟੀ ਸੀ, ਸਾਡੀ ਪੰਥਕ ਪਾਰਟੀ ਸੀ, ਉਹ ਇਸ ਲੈਵਲ ਤੱਕ ਕਿਵੇਂ ਪਹੁੰਚੀ?
ਬਿਲਕੁਲ ਬਾਈ ਜੀ, ਦੇਖੋ ਉੱਨੀ ਸੌ ਵੀਹ ਦੇ ਵਿੱਚ ਇਹ ਜਿਹੜੀ ਪਾਰਟੀ ਬਣੀ ਸੀਗੀ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦਾ ਕੁਰਬਾਨੀਆਂ ਭਰਿਆ ਇਤਿਹਾਸ ਰਿਹਾ ਤੇ ਜਿਵੇਂ ਕਹਿ ਲਾ ਵੀ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ ਤੇ ਬੜੇ ਜਿਵੇਂ ਕਹਿ ਲਾ ਵੀ ਲੀਡਰ ਵੀ ਆਪਣੇ ਨਿੱਜ ਤੋਂ ਕੇ ਉਹ ਕਿਸੇ ਹੱਦ ਤੱਕ ਪੰਜਾਬ ਬਾਰੇ ਸੋਚਦੇ ਸੀਗੇ, ਪਰ ਜਿਸ ਤਰੀਕੇ ਦੇ ਨਾਲ ਇਹ ਹਾਸ਼ੀਏ ਤੇ ਚਲੀ ਗਈ ਹੈ ਇਸ ਵਾਰ, ਇਹ ਫਿਕਰ ਕਰਨ ਦੀ ਲੋੜ ਹੈਗੀ ਆ, ਕਿਉਂਕਿ ਜਿਹੜੀ ਖੇਤਰੀ ਪਾਰਟੀ ਆ ਉਹ ਸੂਬੇ ਦੇ ਵਾਸਤੇ ਬੜੀ ਜ਼ਰੂਰੀ ਹੁੰਦੀ ਆ। ਤੇ ਪਰ ਜਿਹੜੀਆਂ ਇਹਨਾਂ ਨੇ ਨਲਾਇਕੀਆਂ ਕੀਤੀਆਂ ਹੋਈਆਂ, ਖਾਸ ਤੌਰ ਤੇ ਬਾਦਲ ਪਰਿਵਾਰ ਨੇ, ਸੁਖਬੀਰ ਕੁਰਸੀ ਛੱਡਣ ਦਾ ਨਾਂ ਨਹੀਂ ਲੈ ਰਹੇ, ਝੁੰਦਾ ਦੀਆਂ ਰਿਪੋਰਟਾਂ ਵੀ ਆਈਆਂ, ਕਮੇਟੀ ਨੇ ਕਿਹਾ ਵੀ ਜਿਹੜੀ ਲੀਡਰਸ਼ਿਪ ਆ ਉਹ ਤੋਂ ਪਾਸੇ ਹੋ ਜਾਓ, ਕਿਉਂਕਿ ਪੰਜਾਬ ਦੇ ਲੋਕ ਤੁਹਾਤੋਂ ਖੁਸ਼ ਨਹੀਂ। ਜਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਵਿੱਚ ਬੇਅਦਬੀਆਂ ਵਾਲੇ ਮਸਲੇ ਨੂੰ ਨਜਿੱਠਿਆ ਜਾਂ ਜਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੇ ਜ਼ਖਮਾਂ ਨੂੰ ਖਰੇਦਦੇ ਹੋਏ ਚੁਰਾਸੀ ਦੇ ਉਹ ਜ਼ਖਮ ਸੀਗੇ ਉਹਨਾਂ ਨੂੰ ਤੁਸੀਂ ਮੱਲ੍ਹਮ ਪੱਟੀ ਤੌਰ ਤੇ ਕੀ ਕਰਨੀ ਸੀ, ਸਮਾਂ ਉਹਨਾਂ ਨੂੰ ਖਰੀਦਣ ਪੁਲਿਸ ਅਫਸਰ ਸੀ ਸੁਮੇਧ ਸੈਣੀ ਵਰਗੇ, ਇਜ਼ਹਾਰ ਆਲਮ ਵਰਗੇ, ਉਹ ਲੋਕਾਂ ਦੇ ਸਿਰ ਤੇ ਲਿਆ ਕੇ ਬਿਠਾਏ। ਜਿਵੇਂ ਬਰਗਾੜੀ ਕਾਂਡ ਹੋਇਆ, ਉਸ ਚੀਜ਼ ਨੂੰ ਤੁਸੀਂ ਬਿਲਕੁਲ ਹੀ ਦਰਕਨਾਰ ਕਰ ਦਿੱਤਾ। ਸੋ ਉਹ ਚੀਜ਼ਾਂ ਇਹਨਾਂ ਦੇ ਗਲੇ ਦੀ ਹੱਡੀ ਤਾਂ ਬਣੀਆਂ ਹੋਈਆਂ ਹੈਗੀਆਂ, ਬੇਸ਼ੱਕ ਜਿਵੇਂ ਮਾਫੀਆਂ ਹੀ ਮੰਗੀਆਂ, ਪਰ ਜੇ ਮਾਫੀ ਮੰਗਣੀ ਹੈ ਫਿਰ ਚੰਗੇ ਤਰੀਕੇ ਨਾਲ ਮੰਗੋ ਨਾ, ਅਕਾਲ ਤਖਤ ਤੋਂ ਸਜ਼ਾ ਲਵਾਓ, ਉਸ ਤਰੀਕੇ ਨਾਲ ਲੋਕਾਂ ਦੇ ਵਿੱਚ ਜਾਓ। ਤੇ ਉਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਐਤਕੀ ਇਹਨਾਂ ਦਾ ਗੱਠਜੋੜ ਵੀ ਭਾਜਪਾ ਦੇ ਨਾਲ ਹੈ ਨਹੀਂ ਸੀਗਾ। ਸੋ ਕਿਤੇ ਨਾ ਕਿਤੇ ਇਹਨਾਂ ਨੂੰ ਗਲਤੀਆਂ ਦਾ ਖਮਿਆਜਾ ਪਿਆ।
ਹੂੰ
ਬੇਸ਼ੱਕ ਹੁਣ ਆਹ ਪਿੱਛੇ ਜੇ ਇਹਨਾਂ ਦੇ ਕੁਛ ਲੀਡਰ ਖੁੱਲ੍ਹ ਕੇ ਬੋਲੇ ਵੀ ਆ, ਜਿਹਦੇ ਵਿੱਚ ਮਨਪ੍ਰੀਤ ਇਆਲੀ ਆ, ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਸੁਖਬੀਰ ਬਾਦਲ ਪ੍ਰਧਾਨ ਹੁੰਦੇ ਮੈਂ ਪਾਰਟੀ ਗਤੀਵਿਧੀਆਂ ਤੋਂ ਪਾਸੇ ਰਹੂੰਗਾ।
ਹੂੰ
ਇਸੇ ਤਰੀਕੇ ਦੇ ਨਾਲ ਚਰਨਜੀਤ ਬਰਾੜ ਆ, ਇਹਨਾਂ ਦੇ ਬੁਲਾਰੇ, ਉਹਨਾਂ ਨੇ ਵੀ ਖੁੱਲ੍ਹੀ ਚਿੱਠੀ ਲਿਖੀ ਹੈਗੀ ਆ, ਕਾਫੀ ਉਹਨਾਂ ਨੇ ਗੱਲਾਂ ਕੀਤੀਆਂ।
ਹੂੰ
ਤੇ ਜਿਹੜੀ ਇਹਨਾਂ ਦੀ ਕੋਰ ਕਮੇਟੀ ਹੋਈ ਸੀ ਉਹਦੇ 'ਚ ਬੀਬੀ ਜੰਗੀਰ ਕੌਰ ਨੇ ਵੀ ਕਿਹਾ ਵੀ ਇਹ ਤਨਬੰਦੀ ਥੋੜ੍ਹੀ ਆ ਕਿ ਕਿਸੇ ਨੂੰ ਇਹਦੇ 'ਚ ਅਹਿਮੀਅਤ ਹੀ ਹੈ ਨਹੀਂ ਗੀ। ਸੋ ਹੁਣ ਜਿਹੜੀਆਂ ਬਾਗੀ ਸੁਰਾਂ ਉਹ ਕਿਤੇ ਨਾ ਕਿਤੇ ਉੱਠਣੀਆਂ ਸ਼ੁਰੂ ਹੋਈਆਂ, ਪਰ ਸੁਖਬੀਰ ਬਾਦਲ ਹਜੇ ਵੀ ਇਹਨੂੰ ਛੱਡ ਕੇ ਰਾਜੀ ਨਹੀਂ ਹੈਗੇ। ਤੇ ਜੇ ਆਪਾਂ ਗੱਲ ਕਰੀਏ ਨਾ ਵੀ ਪੰਜਾਬ ਦੇ ਜਿਹੜੇ ਲੋਕ ਆ ਵੀ ਉਹਨਾਂ ਵਿੱਚੋਂ ਪੰਥ ਪੁਣਾ ਖਤਮ ਹੋ ਗਿਆ ਜਾਂ ਉਹ ਪੰਥਕ ਮੁੱਦਿਆਂ ਤੇ ਹੁਣ ਕਰਦੇ, ਇਸ ਗੱਲ ਨੂੰ ਤਾਂ ਹੁਣ ਅੰਮ੍ਰਿਤਪਾਲ ਨੇ ਤੇ ਸਰਬਜੀਤ ਨੇ ਝੁਠਲਾ ਝੁਠਲਾ ਦਿੱਤਾ। ਕਿਤੇ ਨਾ ਕਿਤੇ ਅਕਾਲੀ ਸਿਆਸਤ ਦੇ ਵਿੱਚ ਖਲਾ ਜਿਹਨੂੰ ਭਰਨ ਵਾਸਤੇ ਇਹਨਾਂ ਨੂੰ ਬੈ ਜਿਵੇਂ ਕਹਿ ਲਾ ਵੀ ਆਪਣੇ ਰੂਟਸ ਦੇ ਉੱਤੇ ਜਾਣਾ ਪਊਗਾ, ਜਿਹੜੇ ਪੰਥਕ ਮੁੱਦਿਆਂ ਦੀ ਗੱਲ ਕਰਨੀ ਪਊਗੀ ਤੇ ਪੰਜਾਬ ਦੀਆਂ ਉਹੀ ਅਨੰਦਪੁਰ ਦਾ ਮਤਾ
ਹੂੰ
ਸੂਬਿਆਂ ਨੂੰ ਵੱਧ ਅਧਿਕਾਰ, ਉਹਨਾਂ ਦੀ ਗੱਲਬਾਤ ਕਰਨੀ ਪਊਗੀ ਤਾਂ ਕਿਤੇ ਜਾ ਕੇ ਅਕਾਲੀ ਦਲ ਦਾ ਰਿਵਾਈਵ ਹੋਊਗਾ। ਤੇ ਜ਼ਰੂਰ ਮੇਰੇ ਖਿਆਲ ਮੁਤਾਬਕ ਸੁਖਬੀਰ ਬਾਦਲ ਨੂੰ ਛੱਡ ਦੇਣੀ ਚਾਹੀਦੀ ਹੈ ਕੁਰਸੀ, ਹੁਣ ਚੰਗੇ ਮੁੰਡਿਆਂ ਨੂੰ ਅੱਗੇ ਲਿਆਵੇ।
ਬਿਲਕੁਲ ਬਿਲਕੁਲ, ਲੋਕ ਪੰਥ ਨਾਲੋਂ ਨਹੀਂ ਟੁੱਟ ਰਹੇ, ਪੰਥ ਨਾਲੋਂ ਤਾਂ ਲੋਕ ਜ਼ਿਆਦਾ ਜੁੜ ਗਏ ਔਰ ਦੋ ਜਿਹੜੇ ਆਜ਼ਾਦ ਖੜੇ ਸੀਗੇ ਉਹ ਦੋਨੇ ਜਿੱਤ ਗਏ ਆ। ਸੋ ਇਹ ਇਸ ਗੱਲ ਦਾ ਸੰਕੇਤ ਆ ਵੀ ਲੋਕ ਧਰਮ ਦੇ ਨਾਲ ਉਸੇ ਤਰ੍ਹਾਂ ਜੁੜੇ ਹੋਏ ਨੇ, ਪੰਥ ਨਾਲ ਉਸੇ ਤਰ੍ਹਾਂ ਜੁੜੇ ਹੋਏ ਨੇ, ਪਰ ਅਕਾਲੀ ਦਲ ਦੇ ਵਿੱਚ ਜਿਹੜੀਆਂ ਖਾਮੀਆਂ ਨੇ ਉਹਨਾਂ ਨੂੰ ਦੂਰ ਕਰਕੇ ਅਕਾਲੀ ਦਲ ਨੂੰ ਅੱਗੇ ਆਉਣ ਦੀ ਲੋੜ ਹੈ। ਸੋ ਆਪਾਂ ਹੁਣ ਅੱਗੇ ਚੱਲਦੇ ਹਾਂ, ਕਾਂਗਰਸ ਦੀ ਗੱਲ। ਔਰ ਕਾਂਗਰਸ ਚਾਹੇ ਸੈਂਟਰ ਦੇ ਵਿੱਚ ਤਾਂ ਉਹ ਉਸ ਲੈਵਲ ਦੀ ਕਾਰਗੁਜ਼ਾਰੀ ਨਹੀਂ ਦਿਖਾ ਸਕੀ, ਪਰ ਪੰਜਾਬ ਦੇ ਵਿੱਚ ਜੇ ਆਪਾਂ ਦੇਖੀਏ ਸੱਤ ਸੀਟਾਂ ਜਿਹੜੀਆਂ ਉਹ ਨੇ ਕਾਂਗਰਸ ਵਾਲੇ, ਔਰ ਕਾਂਗਰਸ ਦੀ ਇਸ ਜਿਹੜੀ ਜਿੱਤ ਨੂੰ ਦੇਖਦੇ ਹੋ?
ਬਿਲਕੁਲ ਹਾਂ, ਜਿਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਇਹ ਲੱਗਦਾ ਸੀ ਨਾ ਵੀ ਪਾਟਕ ਜਿਹਾ ਪਿਆ ਹੋਇਆ, ਜਾਂ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਬਿਆਨਬਾਜ਼ੀਆਂ ਆ ਰਹੀਆਂ, ਦੂਸਰੇ ਪਾਸੇ ਵੱਡੇ ਲੀਡਰ ਇਹਨਾਂ ਦੇ ਭਾਜਪਾ ਦੇ ਗਏ ਸੀ, ਉਸ ਹਿਸਾਬ ਨਾਲ ਲੱਗਦਾ ਸੀ ਵੀ ਕਾਂਗਰਸ ਆਮ ਆਦਮੀ ਪਾਰਟੀ ਨਾਲ ਗੱਠਜੋੜ ਵੀ ਨਹੀਂ ਹੋਇਆ ਸੀ, ਵੀ ਕਿਤੇ ਨਾ ਕਿਤੇ ਸ਼ਾਇਦ ਇਹ ਖੁੰਝ ਜੂਗੀ।
ਬਿਲਕੁਲ। ਹੂੰ ਹੂੰ
ਪਰ ਉਸ ਚੀਜ਼ ਦੇ ਜਿਵੇਂ ਕਹਿੰਦਾ ਸਾਰੇ ਚੀਜ਼ ਤੋਂ ਲੋਕਾਂ ਨੇ ਨਾ ਆਮ ਆਦਮੀ ਪਸੰਦ ਕੀਤਾ, ਨਾ ਅਕਾਲੀਆਂ ਨੂੰ ਪਸੰਦ ਕੀਤਾ, ਤੇ ਭਾਜਪਾ ਹਾਂ ਕਿਸੇ ਹੱਦ ਤੱਕ ਜਿਹੜੀਆਂ ਅਠਾਰਾਂ ਪਰਸੈਂਟ ਵੋਟਾਂ ਦੇ ਵਿੱਚ ਕਾਮਯਾਬ ਹੋ ਗਈ ਆ।
ਹੂੰ
ਤੇ ਪਰ ਉਹ ਮੈਨੂੰ ਇੱਕ ਗੱਲ ਹੋਰ ਪ੍ਰਦੀਪ ਲੱਗੀ ਵੀ ਦੇਖੋ, ਭਾਜਪਾ ਲੈ ਗਈ ਅਠਾਰਾਂ ਪਰਸੈਂਟ, ਲੈ ਕੇ ਗਿਆ ਤੇਰਾਂ ਪਰਸੈਂਟ, ਜੇ ਇਹ ਜੋੜ ਦਿੱਤੀਆਂ ਜਾਣ ਤਾਂ ਇਕੱਤੀ ਪਰਸੈਂਟ ਬਣਦੀਆਂ, ਰਾਈਟ?
ਹੂੰ ਬਿਲਕੁਲ।
ਤੇ ਜਿਹੜੀ ਕਾਂਗਰਸ ਆ ਉਹ ਲੈ ਕੇ ਗਈ ਹੈ ਪਰਸੈਂਟ, ਤੇ ਜਿਹੜੀ ਆਮ ਆਦਮੀ ਪਾਰਟੀ ਆ ਉਹ ਵੀ ਛੱਬੀ ਦੇ ਲਾਗੇ ਤਾਗੇ ਲੈ ਕੇ ਗਈ ਆ। ਪਰ ਉਹ ਗੱਲ ਵੱਖਰੀ ਆ ਵੀ ਉਹਨਾਂ ਨੂੰ ਤਿੰਨ ਤਿੰਨ ਐਮ ਪੀ ਬਣਿਆ ਤੇ ਇਹਨਾਂ ਨੂੰ ਸੱਤ ਮਿਲ ਗਏ। ਤੇ ਜੇ ਕਿ ਭਾਜਪਾ ਇਕੱਠੇ ਹੁੰਦੇ ਤੇ ਉਹਨਾਂ ਨੇ ਮੈਨੂੰ ਲੱਗਦਾ ਮਾਂਜਾ ਫਿਰ ਜਾਣਾ ਸੀਗਾ। ਸੋ ਕਿਤੇ ਨਾ ਮੈਨੂੰ ਲੱਗਦਾ ਫਾਇਦਾ ਹੋਇਆ, ਕਿਉਂਕਿ ਜਿਹੜੀ ਵੋਟ ਜਿਵੇਂ ਕਹਿ ਲਾ ਵੀ ਉਧਰੋਂ ਟੁੱਟ ਕੇ ਆਈ ਸੀਗੀ ਸ਼ਹਿਰੀ ਵੋਟ, ਉਹ ਕਾਂਗਰਸ ਨੂੰ ਵੱਡੀ ਮਾਤਰਾ ਦੇ ਵਿੱਚ ਪਈ ਆ।
ਹੂੰ
ਬਾਕੀ ਜਿਸ ਤਰੀਕੇ ਨਾਲ ਰਾਹੁਲ ਗਾਂਧੀ ਨੇ ਕਿਸਾਨਾਂ ਦੇ ਮੁੱਦਿਆਂ ਬਾਰੇ ਗੱਲ, ਅਗਨੀਵੀਰ ਬਾਰੇ ਗੱਲ ਕੀਤੀ, ਸੋ ਉਹ ਜਿਹੜੇ ਸਰਹੱਦੀ ਇਲਾਕੇ ਸੀ ਪਠਾਨਕੋਟ, ਗੁਰਦਾਸਪੁਰ, ਉਧਰੋਂ ਵੀ ਕਾਂਗਰਸ ਨੂੰ ਵੋਟ ਵੱਧ ਚੜ੍ਹ ਕੇ ਮਿਲੀ ਆ। ਤੇ ਗੁੱਡ ਉਹਨਾਂ ਨੇ ਪਰਫਾਰਮ ਕੀਤਾ ਤੇ ਇਹਨਾਂ ਨੂੰ ਵਧਾਈ ਦੇਣੀ ਬਣਦਾ ਮੈਂ ਕਹਿੰਦਾ ਪੰਜਾਬ ਕਾਂਗਰਸ ਨੂੰ।
ਹਾਂ ਬਿਲਕੁਲ। ਤੇ ਹੁਣ ਆਪਾਂ ਚੱਲਦੇ ਹਾਂ ਆਮ ਆਦਮੀ ਪਾਰਟੀ ਤੇ, ਔਰ ਪੰਜਾਬ ਦੇ ਵਿੱਚ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ ਔਰ ਸਾਰਾ ਉੱਥੋਂ ਦਾ ਜਿਹੜਾ ਅਮਲਾ ਫੈਲਾ ਜਿਹੜਾ ਆਮ ਆਦਮੀ ਪਾਰਟੀ ਦੇ ਕੋਲ ਹੈ, ਤੇ ਬਾਨਵੇਂ ਉਹਨਾਂ ਦੇ ਪਹਿਲਾਂ ਜਿਹੜੇ ਐਮ ਐਲ ਏ ਆਮ ਆਦਮੀ ਜਿੱਤੇ ਸੀ ਵਿਧਾਨ ਸਭਾ ਵੇਲੇ। ਲੋਕ ਸਭਾ ਵੇਲੇ ਇਸ ਟਾਈਮ ਉਹਨਾਂ ਨੂੰ ਲੱਗਦਾ ਸੀ ਵੀ ਤੇਰਾਂ ਜ਼ੀਰੋ ਦੇ ਨਾਲ ਅਸੀਂ ਜਿਹੜੀ ਜਿੱਤਾਂਗੇ, ਯਾਨੀ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਜਿੱਤੂਗੀ, ਪਰ ਉਹ ਸਿਮਟ ਕੇ ਰਹਿ ਗਈ ਤਿੰਨ ਸੀਟਾਂ ਤੇ, ਸਿਰਫ ਤਿੰਨ ਸੀਟਾਂ ਤੇ ਉਹਨਾਂ ਦੀ ਜਿੱਤ ਹੋਈ ਆ। ਕੀ ਵੀ ਆਮ ਆਦਮੀ ਪਾਰਟੀ ਕਿਉਂ ਨਹੀਂ, ਜਿਹੜੇ ਬਾਨਵੇਂ ਸੀਗੇ ਤਿੰਨਾਂ ਲੋਕ ਸਭਾ ਦੇ ਵਿੱਚ ਤਿੰਨ ਰਹਿ ਗਏ ਸਾਰੇ, ਤੇ ਕੀ ਤਾਂ ਇਹ ਕਿਤੇ ਓਵਰ ਸੀ ਕਿ ਆਪਣੇ ਜਿਹੜੇ ਕੀਤੇ ਹੋਏ ਕੰਮਾਂ ਨੂੰ ਉਹ ਦੱਸ ਨਹੀਂ ਪਾਏ, ਕਿ ਉਹਨਾਂ ਨੇ ਕੰਮ ਉਹਨੇ ਕੀਤੇ ਨਹੀਂ, ਬਸ ਉਹ ਰੌਲਾ ਹੀ ਪੈ ਰਿਹਾ?
ਅਸਲ ਵਿੱਚ ਨਾ ਮੈਂ ਇਹ ਗੱਲ ਦੇਖਦਾ ਹੁੰਦਾ ਪ੍ਰਦੀਪ ਵੀ ਇਕੱਲਾ ਜੀਪ ਦੇ ਵਿੱਚ ਖੜ੍ਹ ਕੇ ਹੱਥ ਹਿਲਾਉਣ ਦੇ ਨਾਲ ਲੋਕਾਂ ਨੂੰ ਨਾਲ ਨਹੀਂ ਜੋੜਿਆ ਜਾ ਸਕਦਾ। ਹੁਣ ਭਗਵੰਤ ਮਾਨ ਤੁਸੀਂ ਵੇਖੋ, ਚਾਰ ਹਜ਼ਾਰ ਬੰਦੇ ਦਾ ਸਿਕਿਉਰਿਟੀ ਦਾ ਕਾਫਲਾ ਲੈ ਕੇ ਰਿਹਾ, ਜਿਹੜਾ ਕਹਿੰਦਾ ਹੁੰਦਾ ਸੀ ਵੀ ਅਸੀਂ ਸਾਰੀਆਂ ਵੀ ਆਈ ਪੀ ਸਹੂਲਤਾਂ ਛੱਡਾਂਗੇ ਤੇ ਵਾਂਗੂ ਮੁੱਖ ਮੰਤਰੀ ਸਿਲੰਡਰ ਦੀ ਲਾਈਨ ਦੇ ਵਿੱਚ ਲੱਗ ਕੇ ਸਿਲੰਡਰ ਲਿਆ ਕਰੂਗਾ।
ਹੂੰ
ਉਹ ਗੱਲਾਂ ਕਿੱਧਰ ਗਈਆਂ?
ਹੂੰ
ਸਭ ਤੋਂ ਵੱਧ ਸਿਕਿਉਰਿਟੀ ਇਸ ਵੇਲੇ ਭਗਵੰਤ ਮਾਨ ਕਰਦਾ ਤੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਵਿਚਰਨਾ ਜਿਵੇਂ ਕਹਿ ਲਓ ਵੀ ਦੂਰ ਦੀ ਗੱਲ, ਇਹਨਾਂ ਨੇ ਸਿਰਫ ਤੇ ਸਿਰਫ ਇੱਕ ਵੀਡੀਓ ਬਣਾ ਕੇ ਪਾ ਜਾਂ ਜੀਪ ਦੇ ਉੱਤੇ ਬਹਿ ਕੇ ਹੱਥ ਹਿਲਾਤਾ, ਉਸੇ ਚੀਜ਼ ਨੂੰ ਜਿਵੇਂ ਕਿ ਚੀਜ਼ ਨੂੰ ਲੈ ਕੇ ਚੱਲ ਰਹੇ ਸੀ ਵੀ ਲੋਕਾਂ ਨੇ ਤਾਂ ਆਪ ਮੁਹਾਰੇ ਵੋਟਾਂ ਪਾ ਦੇਣੀਆਂ। ਦੇਖੋ, ਲੋਕਾਂ ਨੂੰ ਨਿਯੁਕਤੀ ਪੱਤਰ ਮਿਲੇ ਆ, ਪਰ ਜਿੰਨਾ ਚਿਰ ਕਿਸੇ ਨੂੰ ਜੋਬ ਦੇ ਉੱਤੇ ਪੋਸਟਿੰਗ ਨਹੀਂ ਦਿੱਤੀ ਜਾਂਦੀ ਉਨਾ ਚਿਰ ਉਹ ਕੋਈ ਖੁਸ਼ ਨਹੀਂ ਹੋਊਗਾ।
ਹੂੰ
ਕਿੰਨੇ ਤਾਂ ਚੁਟਕਲੇ ਬਣ ਰਹੇ ਆ, ਰਿਕਸ਼ੇ ਵਾਲਾ ਕਦੇ ਕਹਿ ਦਿੰਦਾ ਬਾਈ ਜੀ ਆਹ ਨਿਯੁਕਤੀ ਪੱਤਰ ਮੇਰੇ ਕੋਲ ਵੀ ਪਿਆ ਹਨਾ, ਉਹ ਜਿਸ ਤਰ੍ਹਾਂ ਲੋਕਾਂ ਨੇ ਰੀਲਾਂ ਬਣਾਈਆਂ ਹੋਈਆਂ ਹੈਗੀਆਂ।
ਹੂੰ
ਤੇ ਦੂਸਰੇ ਪਾਸੇ ਜਿਹੜਾ ਕਹਿੰਦੇ ਸੀ ਮੁਰਗੀ ਮਰੀ ਦਾ ਵੀ ਮੁਆਵਜ਼ਾ ਮਿਲਿਆ ਕਰੂਗਾ, ਗਰਦੌਰੀਆਂ ਬਾਅਦ ਚ ਹੋਇਆ ਕਰਨਗੀਆਂ, ਉਹਦੀਆਂ ਚੀਜ਼ਾਂ ਕਿੱਧਰ ਗਈਆਂ?
ਹੂੰ
ਜਿਹੜਾ ਹਜ਼ਾਰ ਰੁਪਈਏ ਦਾ ਲਾਰਾ ਲਾਇਆ ਸੀ ਔਰਤਾਂ ਨੂੰ ਦੇਣ ਦਾ, ਉਹ ਸਾਰਾ ਕਿੱਧਰ ਗਿਆ? ਲੋਕਾਂ ਨੂੰ ਜਿਹੜਾ ਘਰ ਘਰ ਅਨਾਜ ਪਹੁੰਚਾਉਣ ਦਾ ਲਾਰਾ ਲਾਇਆ ਸੀ, ਉਹ ਸਭ ਕਿਸੇ ਨੂੰ ਮਿਲ ਨਹੀਂ ਰਿਹਾ।
ਹੂੰ
ਸੋ ਸਾਰੀਆਂ ਚੀਜ਼ਾਂ ਇਹਨਾਂ ਦੇ ਜੜੀ ਬੈਠੀਆਂ। ਬਾਕੀ ਜਿਹੜੇ ਅਫਸਰ ਆ ਉਹ ਇਹਨਾਂ ਦੀ ਕਿਸੇ ਐਮ ਐਲ ਏ ਦੀ ਗੱਲ ਨਹੀਂ ਸੁਣ ਰਹੇ, ਜਿਹਦਾ ਲੋਕੀ ਇਹਨਾਂ ਤੋਂ ਨਿਰਾਸ਼ ਹੋਏ ਆ। ਤੇ ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਵੇਖਣੀਆਂ ਚਾਹੀਦੀਆਂ, ਮੰਥਨ ਕਰਨਾ ਚਾਹੀਦਾ ਵੀ ਕਿਉਂ ਅਸੀਂ ਜਿਵੇਂ ਕਹਿੰਦੇ ਬਾਨਵੇਂ ਦੇ ਉੱਤੋਂ ਤਿੰਨ ਐਮਪੀਆਂ ਦੇ ਉੱਤੇ ਆ ਗਏ, ਤੇ ਕਿੱਥੇ ਤਾਂ ਬਾਨਵੇਂ ਐਮ ਐਲ ਏ ਸੀ ਤੇ ਉਹਨਾਂ ਤੋਂ ਤਿੰਨ ਐਮ ਪੀ, ਇਸ ਹਿਸਾਬ ਨਾਲ ਤਾਂ ਫਿਰ ਇਹ ਬਹੁਤ ਘੱਟ ਹਲਕਿਆਂ ਦੇ ਵਿੱਚੋਂ ਜਿੱਤੇ ਹੈਗੇ ਆ।
ਹੂੰ
ਤੇ ਇਹ ਆਉਣ ਵਾਲੀਆਂ ਜਿਹੜੀਆਂ ਸਤਾਈ ਦੀਆਂ ਉਹਦੇ ਵਿੱਚ ਤਾਂ ਫਿਰ ਬਹੁਤ ਮੁਸ਼ਕਲ ਹੋ ਜੂ ਉਹਨਾਂ ਵਾਸਤੇ।
ਹੂੰ
ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਲੋਕਾਂ ਦੇ ਨਾਲ ਦੁਬਾਰਾ ਤੋਂ ਜੁੜਨ ਵਾਸਤੇ ਸੱਥਾਂ ਜਾ ਕੇ ਬੈਠਣ, ਲੋਕਾਂ ਨਾਲ ਗੱਲ ਕਰਨ, ਇਕੱਲੇ ਹੱਥ ਹਿਲਾ ਕੇ ਜਿਪਸੀਆਂ 'ਚ ਨਹੀਂ ਹੁੰਦੀ।
ਉਹ ਬਿਲਕੁਲ ਨੀਟੇ ਬਈ, ਇੱਕ ਹੋਰ ਦੱਸਿਓ ਵੀ ਪਹਿਲਾਂ ਨਾ ਐਨ ਆਰ ਆਈ ਜਿਹੜਾ ਹੈ ਉਹ ਬਹੁਤ ਸਾਰੀ ਸਪੋਰਟ ਕਰਦਾ ਸੀ ਆਮ ਆਦਮੀ ਪਾਰਟੀ ਨੂੰ, ਔਰ ਜਦੋਂ ਸਟਾਰਟ ਹੋਈ ਸੀ ਆਮ ਆਦਮੀ ਪਾਰਟੀ, ਮੈਨੂੰ ਪਤਾ ਇੱਧਰ ਫਰਿਜ਼ਨੋ ਸਾਈਡ ਤੁਸੀਂ ਵੀ ਬਹੁਤ ਸਪੋਰਟ ਕੀਤੀ ਸੀ, ਐਨ ਆਰ ਆਈ ਨੂੰ ਉਮੀਦ ਸੀ ਆਮ ਆਦਮੀ ਪਾਰਟੀ ਨੂੰ, ਤੇ ਐਨ ਆਰ ਆਈ ਦੇ ਵਿੱਚ ਵੀ ਹੁਣ ਦਿਲਚਸਪੀ ਆ ਜਿਹੜੀ ਆਮ ਆਦਮੀ ਪਾਰਟੀ ਨੂੰ ਲੈ ਕੇ ਰਹੀ ਹੈ।
ਬਿਲਕੁਲ ਬਾਈ ਜੀ, ਦੇਖੋ ਐਨ ਆਰ ਆਈ ਤਾਂ ਇੱਦਾਂ ਦੇ ਲੋਕ ਆ ਵੀ ਜਦੋਂ ਉਹਨਾਂ ਨੂੰ ਪੰਜਾਬ ਦੇ ਭਲੇ ਵਾਸਤੇ ਕੋਈ ਵੀ ਪਾਰਟੀ ਖੜ੍ਹੀ ਨਜ਼ਰ ਆਉਂਦੀ ਆ ਜਾਂ ਆਸ ਦੀ ਕਿਰਨ ਦਿਸਦੀ ਆ, ਉਹ ਉਸ ਤੋਂ ਹੋ ਤੁਰਦੇ ਆ। ਪਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਵਿਚਰ ਰਹੀ ਹੈ ਪਿਛਲੇ ਸਮੇਂ ਤੋਂ, ਕਿਸੇ ਦਾ ਫੋਨ ਨਹੀਂ ਚੱਕ ਰਹੇ। ਭਗਵੰਤ ਮਾਨ ਬਹੁਤ ਜ਼ਿਆਦਾ, ਤੁਸੀਂ ਉਹਨਾਂ ਦੇ ਚਿਹਰੇ ਤੋਂ ਦੇਖ ਲਿਓ ਵੀ ਕਿੰਨੇ ਹਮੇਸ਼ਾ ਹੰਕਾਰ ਦੇ ਵਿੱਚ ਰਹਿੰਦੇ ਆ। ਤੇ ਉਹ ਚੀਜ਼ਾਂ ਫਿਰ ਮੈਂ ਸਮਝਦਾ ਵੀ ਐਨ ਆਰ ਆਈ ਲਾਈਕ ਨਹੀਂ ਕਰਦੇ ਯਾਰ, ਵੀ ਜੋ ਅਸੀਂ ਸੋਚ ਸਮਝ ਕੇ ਇਹਨਾਂ ਨੂੰ ਅੱਗੇ ਲੈ ਕੇ ਆਏ ਸੀ, ਸਾਡੀਆਂ ਆਸਾਂ 'ਤੇ ਤਾਂ ਪਾਣੀ ਫਿਰ ਗਿਆ, ਤਾਂ ਉਹੀ ਕੁਛ ਹੋਈ ਜਾਂਦਾ ਜੋ ਪਿਛਲੇ ਸੱਤਰ ਸਾਲ ਤੋਂ ਅੱਗੇ ਹੁੰਦਾ ਆ ਰਿਹਾ। ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਰਾਜਨੀਤੀ ਦੇ ਵਿੱਚ ਹੀ ਇਹ ਆ ਗਏ ਆ, ਕੋਈ ਵਕਤ ਨੂੰ ਮਿਲਿਆ ਨਹੀਂ। ਸੋ ਉਹ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਉਹ ਚੀਜ਼ ਅੱਗੇ ਆਈ ਹੈ, ਜਿਹਦਾ ਕਰਕੇ ਵਿਚਾਰ ਕਰਨੀ ਚਾਹੀਦੀ ਹੈ ਵੀ ਕਿਉਂ ਸਾਡੇ ਨਾਲੋਂ ਲੋਕ ਟੁੱਟ ਰਹੇ ਹੈਗੇ।
ਬਿਲਕੁਲ ਡੀਟੇ ਬਾਈ, ਹੁਣ ਆਪਾਂ ਵਿੱਚ ਔਰ ਅਮਰੀਕਾ ਦੇ ਵਿੱਚ ਆਪਾਂ ਦੋ ਖਬਰਾਂ ਤੇ ਡਿਸਕਸ਼ਨ ਕਰਨੀ ਆ, ਈਸਟ ਔਰ ਵੈਸਟ ਦੀ। ਔਰ ਈਸਟ ਤੇ ਕਾਫੀ ਨਿਰਾਸ਼ ਕਰਨ ਵਾਲੀਆਂ ਖਬਰਾਂ ਔਰ ਵੈਸਟ ਤੁਹਾਡੀ ਸਾਈਡ ਖਬਰਾਂ ਆ ਰਹੀਆਂ। ਗੱਲ ਕਰੀਏ ਆਪਾਂ।
ਮੈਨੂੰ ਨਾ ਤੁਹਾਡੇ ਨਿਊਯਾਰਕ ਵੱਲੋਂ ਮੈਂ ਵੀ ਨਿਊਜ਼ ਪੜ੍ਹ ਰਿਹਾ ਸੀ ਵੀ ਉੱਥੇ ਗੋਲੀਬਾਰੀ ਹੋਈ ਆ, ਜਿਹਦੇ ਵਿੱਚ ਆਪਣੇ ਪੰਜਾਬੀ ਪਰਿਵਾਰਾਂ ਦੇ ਵਿੱਚ ਦੋ ਬ੍ਰਦਰਾਂ ਨੇ ਇੱਕ ਦੂਜੇ ਦੇ ਉੱਤੇ ਗੋਲੀ ਚਲਾ ਦਿੱਤੀ ਆ ਤੇ ਤੀਸਰਾ ਕੋਈ ਮੇਰਾ ਖਿਆਲ ਆ ਕੁੜੀ ਮਾਰੀ ਗਈ ਹੈਗੀ ਆ। ਪੂਰੀ ਕਹਾਣੀ ਦੋਹਾਂ ਖਬਰਾਂ ਦੀ ਦੱਸਿਓ ਤਾਂ ਜਰਾ ਇੱਧਰੋਂ ਤੁਹਾਡੇ ਵੱਲੋਂ।
ਅ ਬਿਲਕੁਲ, ਇੱਕ ਤਾਂ ਪਹਿਲਾਂ ਆਪਾਂ ਨਿਊਯਾਰਕ ਦੀ ਗੱਲ ਕਰੀਏ, ਔਰ ਨਿਊਯਾਰਕ ਜਿੱਥੇ ਮੈਂ ਰਹਿਣਾ ਹੈ ਇੱਥੋਂ ਤਕਰੀਬਨ ਦਸ ਕੁ ਬਲਾਕ ਦੂਰ ਦੀ ਗੱਲ ਹੈ ਉਹ। ਔਰ ਦੋ ਸਕੇ ਭਰਾ ਸੀਗੇ ਔਰ ਇੱਕ ਭਰਾ ਨੇ ਦੂਸਰੇ ਭਰਾ ਨੂੰ ਗੋਲੀ ਮਾਰੀ ਪਹਿਲਾਂ, ਔਰ ਤਕਰੀਬਨ ਛੱਬੀ ਗੋਲੀਆਂ ਕਹਿੰਦੇ ਆ ਵੀ ਉੱਥੇ ਉਹਨੇ ਫਾਇਰ ਕੀਤੀਆਂ, ਔਰ ਉਹਦੇ ਵਿੱਚੋਂ ਇੱਕ ਗੋਲੀ, ਇੱਕ ਦੋ ਗੋਲੀਆਂ ਜਿਹੜੀਆਂ ਮਾਂ ਨੂੰ ਵੀ ਲੱਗੀਆਂ, ਔਰ ਉਹਦੀ ਮਾਂ ਜਿਹੜੀ ਹੈ ਇਸ ਟਾਈਮ ਹਸਪੀਟਲ ਦੇ ਵਿੱਚ ਆ। ਔਰ ਪਹਿਲਾਂ ਛੋਟੇ ਭਰਾ ਦੇ ਗੋਲੀਆਂ ਮਾਰੀਆਂ ਔਰ ਛੋਟਾ ਭਰਾ ਉੱਥੇ ਥਾਂ ਤੇ ਹੀ ਮਤਲਬ ਖਤਮ ਹੋ ਗਿਆ। ਫਿਰ ਉਸ ਤੋਂ ਬਾਅਦ ਉੱਥੋਂ ਭੱਜ ਗਿਆ। ਔਰ ਇਹ ਦੇਖੋ, ਅਮਰੀਕਾ ਦੀ ਪੁਲਿਸ ਇੰਨੀ ਜ਼ਿਆਦਾ ਤੇਜ਼ ਆ ਵੀ ਉਹ ਪੰਜ ਸੱਤ ਬਲਾਕ ਹੀ ਹਜੇ ਗਿਆ ਸੀਗਾ, ਔਰ ਉਹਦੇ ਉਹਦੇ ਮਾਈਂਡ ਦੇ ਵਿੱਚ ਇਹ ਸੀਗਾ ਵੀ ਹਜੇ ਮੈਂ ਹੋਰ ਕਈਆਂ ਨੂੰ ਗੋਲੀਆਂ ਮਾਰ ਰਹੀਆਂ, ਰਿਸ਼ਤੇਦਾਰ ਉਹਦੇ ਹੋਰ ਵੀ ਸੀਗੇ। ਪਰ ਉੱਥੇ ਜਦੋਂ ਗਿਆ ਤਾਂ ਜਦੋਂ ਪੁਲਿਸ ਨੇ ਉਹਨੂੰ ਘੇਰਾ ਪਾ ਲਿਆ ਤੇ ਉਸ ਤੋਂ ਬਾਅਦ ਉਹਨੇ ਆਪਦੇ ਆਪ ਨੂੰ ਗੋਲੀ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਸੋ ਦੋ ਸਕੇ ਭਰਾ ਸੀਗੇ ਔਰ ਉਹਨਾਂ ਦਾ ਕੋਈ ਪ੍ਰਾਪਰਟੀ ਆ ਰਿਹਾ ਸੀਗਾ, ਔਰ ਵੱਡਾ ਭਰਾ ਵਿਆਹਿਆ ਸੀ, ਤਿੰਨ ਬੱਚੇ ਸੀ ਉਹਦੇ, ਔਰ ਵਾਈਫ ਤੇ ਬੱਚੇ ਇੰਡੀਆਨਾ ਸਟੇਟ ਦੇ ਵਿੱਚ ਉੱਥੇ ਇੱਕ ਬਿਜ਼ਨਸ ਉਹਨਾਂ ਦਾ ਸੀ, ਉੱਥੇ ਸੀਗੇ। ਔਰ ਉੱਥੋਂ ਉਹ ਕਹਿੰਦੇ ਗੰਨਾ ਵਗੈਰਾ ਲੈ ਕੇ ਆਇਆ ਔਰ ਇੱਥੇ ਆ ਕੇ ਉਹਨੇ ਘਰ ਪਹਿਲਾਂ ਪਲੈਨਿੰਗ ਦੇ ਨਾਲ ਉਹਦੇ ਕੋਈ ਆਪਾਂ ਕਹਿ ਦਈਏ ਕੁਇਕ ਕੋਈ ਰਿਐਕਸ਼ਨ ਨਹੀਂ ਸੀਗਾ, ਉਹ ਗੰਨਾ ਬਾਏ ਕਰਕੇ ਉੱਥੋਂ ਜਾ ਕੇ ਇੱਥੇ ਆ ਕੇ ਉਹਨੇ ਅਹ ਤਾਂ ਤੇ ਫਿਰ ਆਪ ਲਿਆ, ਤੇ ਪਿਓ ਵੀ ਉਸ ਟਾਈਮ ਘਰੇ ਸੀਗਾ ਔਰ ਸਾਈਡ ਤੇ ਗਵੰਡੀਆਂ ਦੇ ਘਰ ਦੇ ਵਿੱਚ ਜਦੋਂ ਲੁਕਿਆ ਤੇ ਉਹ ਪੁਲਿਸ ਨੂੰ ਕਾਲ ਕੀਤੀ ਤੇ ਪੁਲਿਸ ਨੇ ਕੁਇਕ ਐਕਸ਼ਨ ਲੈਂਦੇ ਹੋਏ ਪੰਜਾਂ ਬਲਾਕਾਂ ਦੇ ਵਿੱਚ ਉਹਨੂੰ ਘੇਰਾ ਪਾ ਲਿਆ। ਤੇ ਸਾਰੇ ਪਾਸੇ ਇਸ ਖਬਰ ਬਾਰੇ ਜਿਹੜੀ ਸਾਡੀ ਕਮਿਊਨਿਟੀ ਕਿੱਧਰ ਨੂੰ ਜਾ ਰਹੀ ਆ, ਕਿਵੇਂ ਇਹ ਗੰਨਾ ਵਾਲੇ ਕਲਚਰ ਦੇ ਵਿੱਚ ਸਾਡੀ ਕਮਿਊਨਿਟੀ ਹੋ ਰਹੀ ਆ। ਔਰ ਚਾਲੀ ਵਾਰ ਨਿਊਯਾਰਕ ਦੇ ਵਿੱਚ ਰਿਹਾ, ਇੱਥੋਂ ਦੇ ਬੱਚੇ ਬੋਰਨ ਸੀਗੇ, ਵਿਆਹ ਸੀ, ਉਹਦੇ ਤਿੰਨ ਬੱਚੇ ਸੀ, ਛੋਟਾ ਹਜੇ ਕੁਆਰਾ ਸੀ, ਉਹ ਛੱਬੀ ਸਾਲ ਦੀ ਉਮਰ ਉਹਦੀ ਦੱਸੀ ਜਾਂਦੀ ਆ। ਤੇ ਦੂਸਰੀ ਘਟਨਾ ਸੀਗੀ ਨਿਊ ਜਰਸੀ ਦੇ ਵਿੱਚ, ਜਿਹਨੂੰ ਅਸੀਂ ਦੇਖਦੇ ਹਾਂ ਵੀ ਉੱਥੇ ਸਭ ਤੋਂ ਵੱਧ ਸਾਡੀ ਵਸੋਂ ਆਏ, ਔਰ ਉੱਥੇ ਇੱਕ ਉੱਨੀ ਸਾਲਾ ਮੁੰਡੇ ਨੇ ਦੋ ਲੜਕੀਆਂ ਨੂੰ ਗੋਲੀ ਮਾਰੀ ਆ। ਇੱਕ ਜਿਹੜੀ ਅਠਾਈ ਕੁ ਸਾਲ ਦੀ ਔਰਤ ਸੀਗੀ ਔਰ ਇੱਕ ਉੱਨੀ ਸਾਲ ਦੀ ਸੀ, ਔਰ ਅਠਾਈ ਸਾਲ ਵਾਲੀ ਜਿਹੜੀ ਉਹ ਪ੍ਰੈਗਨੈਂਟ ਤੇ ਉਹਦੀ ਡੈਥ ਹੋ ਗਈ ਆ, ਤੇ ਜਿਹੜੀ ਉੱਨੀ ਸਾਲ ਵਾਲੀ ਸੀਗੀ ਉਹ ਹਸਪੀਟਲ ਦੇ ਵਿੱਚ ਆ। ਔਰ ਇਹ ਮੁੰਡਾ ਕਹਿੰਦੇ ਸਿਐਟਲ ਤੋਂ ਆਇਆ ਸੀਗਾ ਔਰ ਇਹਨਾਂ ਨੂੰ ਜਾਣਦਾ ਸੀਗਾ। ਔਰ ਅਠਾਈ ਸਾਲਾਂ ਵਾਲੀ ਜਿਹੜੀ ਜਿਹਦੇ ਗੋਲੀ ਲੱਗੀ, ਜੋ ਉਹਦਾ ਹਸਬੈਂਡ ਟਰੱਕ ਚਲਾਉਂਦਾ ਸੀ, ਉਹ ਟਰੱਕ ਤੇ ਸੀਗਾ, ਘਰੇ ਨਹੀਂ ਸੀ। ਸੋ ਇਹ ਦੋ ਘਟਨਾਵਾਂ ਜਿਹੜੀਆਂ ਐ ਪਿਛਲੇ ਹਫਤੇ ਜਿਹੜੀਆਂ ਈਸਟ ਕੋਸਟ ਤੇ ਮਿਲੀਆਂ, ਔਰ ਬੜੀ ਮਾੜੀ ਗੱਲ ਆ ਵੀ ਸਾਡੀ ਕਮਿਊਨਿਟੀ ਆਪਸ ਦੇ ਵਿੱਚ ਜੇ ਤਾਂ ਹੋਵੇ ਸਾਡਾ ਕਿਸੇ ਨਾਲ ਰੌਲਾ ਹੋਵੇ ਫੇਰ ਆ, ਔਰ ਅਸੀਂ ਹੁਣ ਦੇਖਿਆ ਇੱਥੇ ਵੀ ਆਪਸ ਦੇ ਵਿੱਚ ਸਾਡੀ ਕਮਿਊਨਿਟੀ ਲੜ ਲੜ ਕੇ ਏਦਾਂ ਮਰ ਰਹੀ ਆ। ਇਹ ਸੀ ਇੱਥੋਂ ਦੀਆਂ ਖਬਰਾਂ। ਤੇ ਹੁਣ ਆਪਾਂ ਜੇ ਤੁਹਾਡੇ ਏਰੀਏ ਦੀ ਗੱਲ ਕਰੀਏ ਤਾਂ ਉੱਥੇ ਖਬਰ ਆ ਰਹੀ ਹੈ, ਆਪਾਂ ਉਹ ਵੀ ਡਿਸਕਸ ਕਰੀਏ।
ਬਿਲਕੁਲ ਵੀ ਡੋਮੈਸਟਿਕ ਵਾਇਲੈਂਸ ਆ ਨਾ ਜਿਹੜੀ ਅਮਰੀਕਾ ਦੇ ਵਿੱਚ ਵੱਡੀ, ਜਿਵੇਂ ਕਹਿੰਦੇ ਭਾਰੀ ਪ੍ਰੋਬਲਮ ਬਣੀ ਹੋਈ ਆ, ਜਿਹਦੇ ਮੈਂ ਸਮਝਦਾ ਵੀ ਹਾਂ ਗੱਲਬਾਤ ਦੇ ਜ਼ਰੀਏ ਹੋਣੇ ਚਾਹੀਦੇ ਆ। ਇਹੀ ਪ੍ਰੋਬਲਮ ਆ ਵੀ ਹਰ ਵਕਤ ਫੋਨਾਂ ਤੇ ਲੱਗੇ ਰਹਿੰਦੇ ਆ, ਫੈਮਲੀਆਂ ਦੇ ਵਿੱਚੋਂ ਜਿਹੜਾ ਉਹ ਇਕੱਠਾਪਣ ਸੀ ਉਹ ਦੂਰ ਹੋ ਗਿਆ, ਤੇ ਜਿਹਦਾ ਕਰਕੇ ਬੱਚੇ ਗੱਲਬਾਤ ਕਰਦੇ ਆ ਕੇ ਫਿਰ ਗੰਨਾਂ ਚੱਕ ਲੈਂਦੇ ਆ, ਜਿਹਦਾ ਕਰਕੇ ਪ੍ਰੋਬਲਮ ਇਹ ਇੱਦਾਂ ਦੀ ਵੈਰੀ ਸੈਡ ਨਿਊਜ਼।
ਬਿਲਕੁਲ।
ਤੇ ਇੱਧਰੋਂ ਸਾਡੇ ਵੱਲੋਂ ਤਾਂ ਪ੍ਰਦੀਪ ਇਹੀ ਸੀ ਵੀ ਇੱਧਰੋਂ ਬੜੀ ਖੁਸ਼ੀ ਦੀ ਗੱਲ ਆ, ਤੇ ਦੋ ਪੰਜਾਬੀ ਨੌਜਵਾਨ, ਇੱਕ ਤਾਂ ਕੁਲਵੰਤ ਜਿਹੜੇ ਆਪਣੇ ਪੱਤਰਕਾਰ ਆ ਧਾਲੀਆ ਸਾਹਿਬ, ਉਹਨਾਂ ਦੇ ਬੇਟੇ ਅਕਰਾਜ ਵੀ ਉਹ ਸ਼ਹਿਰ ਦੇ ਵਿੱਚ ਭਰਤੀ ਹੋਏ ਆ, ਤੇ ਦੂਸਰੇ ਪਾਸੇ ਇੱਥੇ ਸਾਡੇ ਸੀਗੇ ਬਾਬਾ ਜੀ ਅਵਤਾਰ ਸਿੰਘ, ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਚਿਰ ਸੇਵਾ ਕੀਤੀ ਹੈ ਉਹਨਾਂ ਨੇ।
ਹੂੰ
ਸੋ ਉਹਨਾਂ ਦਾ ਹੋਣਹਾਰ ਬੇਟਾ ਗਗਨਦੀਪ ਸਿੱਧੂ ਉਹ ਸ਼ੈਰਿਫ ਡਿਪਾਰਟਮੈਂਟ ਦੇ ਵਿੱਚ ਭਰਤੀ ਹੋਇਆ, ਤੇ ਉਹਨਾਂ ਨੇ ਜਿਵੇਂ ਕਹਿ ਲਾ ਵੀ ਨਾਂ ਉੱਚਾ ਕੀਤਾ ਪੰਜਾਬੀ ਭਾਈਚਾਰੇ ਦਾ, ਤੇ ਉਹਨਾਂ ਨੂੰ ਘਰ ਦੇ ਵਿੱਚ ਗੁਰਦੁਆਰਾ ਨਾਨਕ ਪ੍ਰਕਾਸ਼ ਦੇ ਵਿੱਚ ਸਨਮਾਨਿਤ ਕੀਤਾ ਗਿਆ ਸੀਗਾ।
ਹੂੰ
ਸੋ ਸਾਡੇ ਵੱਲੋਂ ਵੀ ਸਿੱਧੂ ਪਰਿਵਾਰ ਤੇ ਧਾਲੀਆ ਪਰਿਵਾਰ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਤੇ ਆਸ ਕਰਦੇ ਹਾਂ ਵੀ ਅੱਗੋਂ ਤੋਂ ਇੱਦਾਂ ਲੱਗੂਗੀ ਤੇ ਆਰਮਡ ਫੋਰਸ ਦੇ ਵਿੱਚ ਜਾ ਕੇ ਪੰਜਾਬੀ ਭਾਈਚਾਰਾ ਉੱਚਾ ਕਰਦੇ ਰਹਿਣਗੇ।
ਉਹ ਬਿਲਕੁਲ ਬਾਈ ਨੀਟੇ, ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਚੰਗੀਆਂ ਖਬਰਾਂ ਆਉਣੀਆਂ ਚਾਹੀਦੀਆਂ, ਇਹਦੇ ਨਾਲ ਸਾਡੀ ਕਮਿਊਨਿਟੀ ਹੈ ਜਿਹੜੀ ਕਿਵੇਂ ਗਰੋ ਕਰ ਰਹੀ ਹੈ ਔਰ ਕਿਵੇਂ ਸਾਡੇ ਬੱਚੇ ਜਿਹੜੇ ਇੱਥੋਂ ਦੇ ਸਿਸਟਮ ਦੇ ਵਿੱਚ ਵਧੀਆ ਜੋਬਾਂ ਤੇ ਜਾ ਰਹੇ ਆ। ਇਸ ਤਰ੍ਹਾਂ ਦੀਆਂ ਨਕਾਰਾਤਮਕ ਖਬਰਾਂ ਜਿਹੜੀਆਂ ਉਹ ਘਟਣੀਆਂ ਚਾਹੀਦੀਆਂ। ਸਾਡੀ ਕਮਿਊਨਿਟੀ ਦੇ ਵਿੱਚ ਏਕਾ ਹੋਣਾ ਚਾਹੀਦਾ, ਇਸ ਤਰ੍ਹਾਂ ਇੱਕ ਦੂਜੇ ਨਾਲ ਰਲ ਮਿਲ ਕੇ ਰਹਿਣਾ ਚਾਹੀਦਾ। ਸੋ ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ MERA AMERICA, ਜਿਹਦੇ ਵਿੱਚ ਅਸੀਂ ਪਹਿਲਾਂ ਪੰਜਾਬ ਦੀਆਂ ਖਬਰਾਂ ਤੇ ਡਿਸਕਸ਼ਨ ਕੀਤੀ, ਫਿਰ ਉਸ ਤੋਂ ਬਾਅਦ ਅਮਰੀਕਾ ਦੇ ਵਿੱਚ ਜਿਵੇਂ ਈਸਟ ਔਰ ਵੈਸਟ ਕੋਸਟ ਦੀਆਂ ਇੱਕ ਖਬਰਾਂ ਜਿਹੜੀਆਂ ਅਸੀਂ ਲਈਆਂ। ਸੋ ਤੁਹਾਡਾ ਵੀ ਕੋਈ ਸੁਝਾਅ ਹੋਵੇ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਤਾਂ ਤੁਸੀਂ ਸਾਨੂੰ ਮੇਲ ਕਰ ਸਕਦੇ ਹੋ ਗਿੱਲਪ੍ਰਦੀਪ ਗਿਆਰਾਂ ਐਟ ਯਾਹੂ ਡਾਟ I N। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।